Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ dr pyare lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਦੇਸ਼ ਦੇ ਮਰਹੂਮ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਬਾਰੇ, ਜਿਨ੍ਹਾਂ ਦਾ ਅੱਜ ਸੰਸਕਾਰ ਕੀਤਾ ਜਾਣਾ ਹੈ। ਤੇ ਪਹਿਲਾਂ ਕੇਂਦਰ ਸਰਕਾਰ ਇਸ ਗੱਲ ਤੇ ਸਹਿਮਤ ਨਹੀਂ ਸੀ, ਉਹਨਾਂ ਦੇ ਯਾਦਗਾਰ ਲਈ ਥਾਂ ਦੇਣ ਲਈ ਬਾਅਦ ਦੇ ਵਿੱਚ ਸਹਿਮਤੀ ਦੇ ਦਿੱਤੀ ਗਈ ਹੈ ਤੇ ਗ੍ਰਹਿ ਮੰਤਰੀ ਨੇ ਕਿਹਾ ਕਿ ਉਹਨਾਂ ਦੀ ਬਕਾਇਦਾ ਯਾਦ ਬਣਾਈ ਜਾਏਗੀ। ਅੱਜ ਵੀ ਮੈਂ ਵੱਖ-ਵੱਖ ਅਖਬਾਰ ਦੇਖੇ, ਸਾਰੇ ਅਖਬਾਰ ਉਹਨਾਂ ਦੀਆਂ ਕਹਾਣੀਆਂ ਨਾਲ ਉਹਨਾਂ ਦੇ ਬਾਰੇ ਭਰੇ ਹੋਏ ਆ ਤੇ ਲਗਭਗ ਇਸ ਇੱਕ ਗੱਲ ਤੇ ਸਹਿਮਤੀ ਹੈ ਕਿ ਡਾਕਟਰ ਮਨਮੋਹਨ ਸਿੰਘ ਇੱਕ ਵਿਲੱਖਣ ਸ਼ਖਸੀਅਤ ਸੀਗੀ, ਯੂਨੀਕ ਪਰਸਨੈਲਿਟੀ ਸੀਗੀ, ਜਿਨ੍ਹਾਂ ਨੇ ਇੱਕ ਸਧਾਰਨ ਘਰ ਤੋਂ ਉੱਠ ਕੇ ਦੇਸ਼ ਦੇ ਟੌਪ ਤੇ ਉਹ ਪਹੁੰਚੇ। ਤੋਂ ਉਸ ਭਾਈਚਾਰੇ ਨਾਲ ਸੰਬੰਧਿਤ ਸੀ ਜਿਹਦੀ ਗਿਣਤੀ ਜਿਹੜੀ ਹੈ ਪੰਜਾਬੀ ਭਾਈਚਾਰੇ ਦੀ ਇਸ ਦੇਸ਼ ਦੇ ਵਿੱਚ ਸਿਰਫ 2% ਹੀ ਬਣਦੀ ਹੈ ਤੇ ਉਸ 2% ਚੋਂ ਉੱਠ ਕੇ ਦੇਸ਼ ਤੇ ਰਾਜ ਕਰਨਾ, 10 ਸਾਲ ਲਗਾਤਾਰ ਪ੍ਰਧਾਨ ਮੰਤਰੀ ਰਹਿਣਾ, ਇਹ ਆਪਣੇ ਆਪ 'ਚ ਹੀ ਵੱਡੀ ਪ੍ਰਾਪਤੀ ਹੈ। ਤੇ ਅਸੀਂ ਡਾਕਟਰ ਸਾਹਿਬ ਤੋਂ ਜਾਣਨਾ ਚਾਹੁੰਦੇ ਹਾਂ, ਡਾਕਟਰ ਸਾਹਿਬ ਤੁਸੀਂ ਉਹਨਾਂ ਦੀ ਜਿਹੜੀ ਪ੍ਰਾਪਤੀਆਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ, ਉਹਨਾਂ ਨੂੰ ਜੋ ਲਕਬ ਦਿੱਤੇ ਗਏ ਆ, ਜਿਸ ਤਰੀਕੇ ਨਾਲ ਮੈਂ ਸਾਰਿਆਂ ਨੂੰ ਪੜ੍ਹਿਆ, ਬਹੁਤਿਆਂ ਨੂੰ ਪੜ੍ਹਿਆ, ਉਹਨਾਂ ਚੋਂ ਇੱਕ ਬੰਦੇ ਨੇ ਜ਼ਰੂਰ ਉਸ ਸਮੇਂ ਉਹਨਾਂ ਦੇ ਜਿਹੜਾ ਸੈਕੰਡ ਟੈਨਿਓਰ ਸੀਗੀ, ਉਹ RSS ਦੇ ਆਗੂ ਨੇ ਰਾਮ ਮਾਧਵਨ, ਉਹਨਾਂ ਜ਼ਰੂਰ ਕਿਹਾ ਵੀ ਇਹ ਕਰਪਸ਼ਨ ਦੀ ਗੱਲ ਕੀਤੀ ਹੈ। ਬਾਕੀ ਸਾਰਿਆਂ ਨੇ ਰਿਚ ਟ੍ਰਿਬਿਊਟ ਜਿਹੜੇ ਉਹਨਾਂ ਨੂੰ ਭੇਂਟ ਕੀਤੇ। ਡਾਕਟਰ ਸਾਹਿਬ।
ਦੇਖੋ ਜੰਮੂ ਸਾਹਿਬ, ਪਹਿਲੀ ਗੱਲ ਇਹ ਹੈ ਵੀ ਉਹ ਬੜੀ ਉਮਰ ਭੋਗ ਕੇ 92 ਸਾਲ ਦੀ ਉਮਰ 'ਚ ਗਏ ਨੇ ਤੇ ਬਹੁਤ ਹੀ ਵੱਡੇ ਬੁੱਧੀਜੀਵੀ ਤੇ ਬਹੁਤ ਹੀ ਮੈਂ ਕਹਾਂਗਾ ਗਹਿਰ ਗੰਭੀਰ ਉਹਨਾਂ ਦੀ ਸ਼ਖਸੀਅਤ ਤੇ ਬਹੁਤ ਹੀ ਅਲਪ ਭਾਸ਼ੀ, ਘੱਟ ਬੋਲਣ ਵਾਲੇ, ਮਿਰਦ ਭਾਸ਼ੀ, ਸਾਫ਼ ਸਪਸ਼ਟ ਗੱਲ ਕਰਨ ਵਾਲੇ ਤੇ ਆਪਣੇ ਸੰਕਲਪ ਦੇ ਵਿੱਚ ਸਪਸ਼ਟ ਇੱਕ ਅਜਿਹੇ ਪ੍ਰਧਾਨ ਮੰਤਰੀ ਸਾਡੇ ਦੇਸ਼ ਨੂੰ ਮਿਲੇ ਸੀ ਜਿਨ੍ਹਾਂ ਦੀ ਕੋਈ ਸਿਆਸੀ ਪਿਛੋਕੜ ਨਹੀਂ ਸੀ, ਕੋਈ ਨਾ ਸਿਆਸੀ ਪਰਿਵਾਰਕ ਸੀ ਤੇ ਨਾ ਹੀ ਕੋਈ ਸਿਆਸੀ ਉਸ ਤਰ੍ਹਾਂ ਦਾ ਉਹਨਾਂ ਦਾ ਯੋਗਦਾਨ ਸੀ, ਜੇ ਮੈਂ ਕਹਾਂ ਸਿਆਸਤ ਦੇ ਵਿੱਚ ਸਿੱਧਾ ਜਿਹਦੇ ਕਰਕੇ ਆਏ ਹੋਣ, ਤੇ ਨਾ ਹੀ ਉਹਨਾਂ ਦੇ ਵਿੱਚ ਇਹ ਸੀ ਕਿ ਉਹਨਾਂ ਦਾ ਕੋਈ ਬਹੁਤ ਵੱਡਾ ਜਾਇਦਾਦ ਜਾਂ ਕੋਈ ਵੱਡੇ ਘਰਾਣੇ ਨਾਲ ਸੰਬੰਧਿਤ ਸੀਗੇ, ਇਸ ਕਰਕੇ ਆ ਗਏ ਹੋਣ।
ਹਾਂਜੀ। ਹਾਂਜੀ।
ਉਹ ਆਪਣੀ ਅਕਲ ਦੇ ਬਲਬੂਤੇ ਤੇ ਮੈਂ ਕਹਾਂਗਾ ਵੀ ਉਸ ਵਕਤ ਦੇਸ਼ ਦੀ ਖੁਸ਼ਕਿਸਮਤੀ ਸੀ ਕਿ ਜਦ ਇਹ ਰੌਲਾ ਪਾਉਣ ਲੱਗੇ ਬੀਜੇਪੀ ਵਾਲੇ ਕਿ ਜੀ ਇਹ ਸੋਨੀਆ ਗਾਂਧੀ ਵਿਦੇਸ਼ੀ ਹੈ, ਵਿਦੇਸ਼ੀ ਹੈ, ਵਿਦੇਸ਼ੀ ਹੈ, ਸੋਨੀਆ ਗਾਂਧੀ ਨੇ ਇੱਕ ਬਹੁਤ ਵੱਡਾ ਮੈਂ ਕਹਾਂਗਾ ਸਿਆਣਪ ਦਾ ਫੈਸਲਾ ਲਿਆ ਇੱਥੇ ਤਾਂ ਅੱਜ ਦੇ ਅਸੀਂ ਲੀਡਰਾਂ ਨੂੰ ਜਾਣਦੇ ਹਾਂ, ਦੂਜਿਆਂ ਨੂੰ ਤੋੜ ਕੇ ਨਾਲ ਲਿਆਉਣ ਨੂੰ ਤਿਆਰ ਨੇ। ਉਹਨਾਂ ਨੇ ਆਪਦੀ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਉਣ ਨੂੰ ਤਿਆਰ ਸੀਗੀ ਸਾਰੀ ਯੂਪੀਏ, ਪਰ ਉਹਨਾਂ ਨੇ ਮਨਮੋਹਨ ਸਿੰਘ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ। ਜਿਹੜਾ ਦੂਜੇ ਕਾਰਜਕਾਲ ਦੀ ਗੱਲ ਕਰਦੇ ਨੇ ਮਾਧਵ ਨਾਰਾਇਣ ਜੀ, ਉਹਨਾਂ ਦਾ ਕੰਮ ਹੈ ਬੀਜੇਪੀ ਦਾ ਵੀ ਹਰੇਕ ਗੱਲ 'ਚ ਕੋਈ ਨਾ ਕੋਈ ਨੁਕਸ ਕੱਢਣਾ ਹੈ। ਨੁਕਸ ਕੱਢਿਆ ਜਾ ਸਕਦਾ, ਪਰ ਜਿਹੜਾ ਕਰਪਸ਼ਨ ਦੇ ਦੋਸ਼ ਨੇ ਇਹ ਸਾਬਤ ਉਸ ਤਰੀਕੇ ਨਾਲ ਮਨਮੋਹਨ ਸਿੰਘ ਤੇ ਨਹੀਂ ਕਰ ਪਾਏ। ਠੀਕ ਹੈ, ਰੌਲਾ ਪਾਉਣ ਨੂੰ ਜਿਹੜਾ ਮਰਜ਼ੀ ਪਾ ਦਿਓ। ਅੱਜ ਜਿੱਡੀ ਰਫੇਲ ਦਾ ਜਵਾਬ ਹੀ ਨਹੀਂ ਦਿੱਤਾ ਅਜੇ ਤੱਕ। ਇਹਨਾਂ ਜਿਹੜੇ ਹੁਣ ਹੁਕਮਰਾਨ ਨੇ ਇਹਨਾਂ ਨੂੰ ਕੌਣ ਪੁੱਛੇਗਾ? ਜਦ ਤੁਸੀਂ ਕੋਈ ਕੰਮ ਕਰਦੇ ਹੋ, ਕਿਉਂਕਿ ਮੈਂ ਸਰਕਾਰ 'ਚ ਰਿਹਾ, ਬਹੁਤ ਹੀ ਛੋਟੀ, ਮਤਲਬ ਇੱਕ ਜਿਵੇਂ ਹਾਥੀ ਤੇ ਕੀੜੀ ਦੇ ਬਰਾਬਰ ਵਾਲੀ ਪਦਵੀ ਤੇ, ਤੇ ਉੱਥੇ ਮੈਂ ਦੇਖਦਾ ਤੁਸੀਂ ਜਿੰਨਾ ਮਰਜ਼ੀ ਸਪਸ਼ਟ ਹੋ ਕੇ ਕੰਮ ਕਰਿਆ ਹੋਵੇ, ਜਿਹਨੇ ਨੁਕਸ ਕੱਢਣਾ ਉਹਨੇ ਨੁਕਸ ਕੱਢ ਦੇਣਾ ਕਿ ਜੀ ਮੈਨੂੰ ਆ G2 spectrum ਦੀ ਗੱਲ ਕਰਦੇ ਸੀ, ਕੋਲ ਸਕੈਂਡਲ ਦੀ ਗੱਲ ਕਰਦੇ ਸੀਗੇ। G2 ਚ ਇਹਨਾਂ ਨੇ ਕੁਛ 90 10 ਦਿਨ ਵੀ ਕਿੰਨਾ ਇਹਨਾਂ ਨੇ ਵਾਧੂ ਉਦੋਂ ਕਮਾਇਆ, ਹਾਲਾਂਕਿ ਉਸ ਤੋਂ ਬਾਅਦ ਜਿਹੜਾ ਅੰਤਰਿਕਸ਼ ਸੀ ਬਹੁਤ ਅੱਗੇ ਚਲਾ ਗਿਆ ਸੀ। ਇਦਾਂ ਕੋਲ ਦੇ ਵਿੱਚ ਇਹਨਾਂ ਨੇ ਜੋ ਕਰਿਆ ਉਹ ਦੇਖ ਲਓ ਫਿਰ ਕੀ ਹੋਇਆ। ਸੋ ਮਨਮੋਹਨ ਸਿੰਘ ਬਜਾਤੇ ਖੁਦ ਬਹੁਤ ਸਪਸ਼ਟ ਸਾਫ਼ ਬੰਦੇ ਸੀ। ਅਗਲੀ ਗੱਲ, ਇਹਨਾਂ ਸਾਰਿਆਂ ਦੇ ਪਰਿਵਾਰ, ਜੇਸ਼ਾ ਉੱਪਰ ਜਾ ਰਿਹਾ ਹੈ, ਫਲਾਣਾ ਉੱਪਰ ਜਾ ਰਿਹਾ ਹੈ, ਫਲਾਣਾ ਉੱਪਰ ਜਾ ਰਿਹਾ ਹੈ, ਤੇ ਇਹਨਾਂ ਦੇ ਦੋਸਤ ਮਿੱਤਰ ਉੱਪਰ ਜਾ ਰਹੇ ਨੇ। ਸਰਦਾਰ ਮਨਮੋਹਨ ਸਿੰਘ ਦਾ ਇਹ ਸੀ ਕਿ ਨਾ ਉਹਨਾਂ ਦੀ ਪਤਨੀ, ਨਾ ਉਹਨਾਂ ਦੀਆਂ ਬੇਟੀਆਂ, ਕਿਸੇ ਨੂੰ ਕੋਈ ਲਾਭ ਸਰਦਾਰ ਮਨਮੋਹਨ ਸਿੰਘ ਦੀ ਪ੍ਰਾਈਮ ਮਿਨਿਸਟਰਸ਼ਿਪ ਕਰਕੇ ਨਹੀਂ ਮਿਲਿਆ।
ਹਾਂਜੀ,
ਦੂਜਾ ਮੈਂ ਇਹ ਕਹਾਂਗਾ, ਇਹਨਾਂ ਨੇ ਆਪਦੇ ਵਿਰੋਧੀਆਂ ਨੂੰ ਇਸ ਤਰੀਕੇ ਨਾਲ ਸਜ਼ਾ ਦੇਣ ਦੀ, ਝੂਠੀ ਸਜ਼ਾ ਦੇਣ ਦੀ ਕੋਸ਼ਿਸ਼ ਕਰੀ ਹਰ ਵਕਤ, ਜਿਹੜਾ ਕਿ ਡਾਕਟਰ ਮਨਮੋਹਨ ਸਿੰਘ ਨੇ ਕਦੀ ਨਹੀਂ ਕਰਿਆ। ਜੇ ਇਦਾਂ ਕਰਨਾ ਹੁੰਦਾ ਤੇ ਫਿਰ ਵਾਜਪਾਈ ਸਾਹਿਬ ਦੇ ਨਿਧਨ ਵੇਲੇ ਆਪਾਂ ਨੂੰ ਪਤਾ ਹੈ ਜਗ੍ਹਾ ਨਹੀਂ ਮਿਲਣੀ ਸੀ, ਜਿਵੇਂ ਇਹਨਾਂ ਨੂੰ ਹੁਣ ਜਗ੍ਹਾ ਦੇਣ ਦਾ ਰੌਲਾ ਪਾਇਆ ਗਿਆ। ਇਹ ਕੋਈ ਬਹੁਤੀ, ਮੈਂ ਇਹ ਵੀ ਕਹਾਂਗਾ, ਇਹ ਕੋਈ ਚੰਗੀ ਗੱਲ ਨਹੀਂ ਹੁੰਦੀ। ਤੇ ਜੇ ਵਾਜਪਾਈ ਸਾਹਿਬ ਨੂੰ ਜਗ੍ਹਾ ਇਹਨਾਂ ਨੇ ਦਿੱਤੀ ਸੀਗੀ ਸਰਕਾਰ ਨੇ, ਤੇ ਹੁਣ ਵੀ ਮਨਾ ਨਹੀਂ ਕਰਨਾ ਚਾਹੀਦਾ। ਵਾਜਪਾਈ ਸਾਹਿਬ ਦਾ ਤਾਂ ਕਾਰਜਕਾਲ ਹੀ ਬਹੁਤ ਥੋੜਾ ਸੀ, ਤੇ ਤਿੰਨ ਵਾਰੀ, ਦੋ ਵਾਰੀ ਤਾਂ ਉਹਨਾਂ ਦੀ ਸਰਕਾਰ ਹੀ ਟੁੱਟੀ ਸੀਗੀ, 13 ਦਿਨ 13 ਮਹੀਨੇ, ਫਿਰ ਉਹ ਹਾਰੇ ਬੁਰੀ ਤਰ੍ਹਾਂ। ਇਹ ਤਾਂ ਦੂਜੀ ਵਾਰੀ ਜਿੱਤੀ ਹੋਈ ਸੀ ਨਾ ਯੂਪੀਏ ਤਾਂ। ਸੋ ਮੈਨੂੰ ਐਂ ਲੱਗਦਾ ਵੀ ਇਹ ਸੌੜੀ ਸੋਚੋਂ ਕਰ ਰਹੇ ਨੇ। ਉਸ ਵਕਤ ਦੇਸ਼ ਜਿੰਨੇ ਵੀ ਅਰਥਚਾਰੇ ਦੇ, ਮੈਂ ਕਹਾਂਗਾ, ਘਪਲ ਚੌਦਿਆਂ ਚ ਫਸਿਆ ਹੋਇਆ ਸੀ, ਅਰਥਚਾਰੇ ਦਾ ਇਹੋ ਜਿਹਾ ਗੇਟ ਸੀ ਜਿਹ ਚੋਂ ਨਿਕਲਣਾ ਮੁਸ਼ਕਲ ਸੀ। ਉਦੋਂ 14 ਸਾਲ ਪਹਿਲਾਂ 2004 ਤੋਂ ਸਾਡੇ ਮਰਹੂਮ ਪ੍ਰਧਾਨ ਮੰਤਰੀ ਚੰਦਰ ਸ਼ੇਖਰ ਜੀ ਸੋਨੇ ਦਾ ਜਹਾਜ਼ ਭਰ ਕੇ ਲੈ ਕੇ ਗਏ ਸੀ ਇਸ ਅਰਥਚਾਰੇ ਚੋਂ ਬਚਾਉਣ ਵਾਸਤੇ। ਹੁਣ ਇਹ ਸਰਦਾਰ ਮਨਮੋਹਨ ਸਿੰਘ ਨੂੰ ਬੜੀ ਜੋ ਕੁਝ ਕਹਿਣਾ ਇਹਨਾਂ ਨੇ ਬੜੀ ਖੁਸ਼ੀ ਨਾਲ ਕਹਿਣਾ, ਇਹਨਾਂ ਦੀ ਆਪਦੀ ਆਜ਼ਾਦੀ ਹੈ, ਕਿਉਂਕਿ ਨਾਲੇ ਇੱਕ ਹੁੰਦੀ ਹੈ ਆਜ਼ਾਦੀ ਇਸ ਗੱਲ ਦੀ ਕਿ ਮੈਂ ਗੱਲ ਸਹੀ ਕਹਿਣੀ ਹੈ, ਇੱਕ ਹੁੰਦੀ ਹੈ ਮੈਂ ਤਾਂ ਕਹਿਣਾ ਹੈ ਜੋ ਮਰਜ਼ੀ ਹੋ ਜਾਏ, ਮੈਂ ਤਾਂ ਦੋਸ਼ ਦੇਣਾ ਹੀ ਦੇਣਾ। ਉਹ ਗੱਲ ਜੇ ਕਾਜੀ ਤੇ ਬ੍ਰਾਹਮਣ ਵਾਲੀ ਹੋਊਗੀ ਵੀ ਜੋ ਕਾਜੀ ਨੇ ਕਰਿਆ ਮੈਂ ਬ੍ਰਾਹਮਣ ਨੇ ਉਲਟਾ ਹੀ ਕਹਿਣਾ, ਤੇ ਫਿਰ ਕਹੀ ਜਾਣ।
ਦੇਸ਼ ਦੇ ਜੁੰਮੇ ਜਿੱਦੇ ਮੋਦੀ ਸਾਹਿਬ ਆਏ ਨੇ, ਉਹਦੇ ਟੋਟਲ ਕਰਜ਼ਾ 55 ਲੱਖ ਕਰੋੜ ਦਾ ਸੀ, ਅੱਜ ਉਹ 205 ਲੱਖ ਕਰੋੜ ਦਾ ਹੈ। ਇਹ ਜਿਹੜਾ ਇੰਨਾ ਕਰਜ਼ਾ ਹੈ, ਇਹ ਦੇ ਦੇਣ ਹੁਣ ਦੇ ਹੁਕਮਰਾਨ ਮਾਧਵ ਨਾਰਾਇਣ ਜੀ ਜਵਾਬ ਦੇ ਦੇਣ ਕਿ ਭਾਈ ਇੰਨਾ ਕਰਜ਼ਾ ਕਿਵੇਂ ਚੜ੍ਹ ਗਿਆ ਦੇਸ਼ ਜੁੰਮੇ? ਦੇਸ਼ ਦੀ ਥੂ ਥੂ ਹੋਈ ਪਈ ਆ ਨਾਲੇ ਗੁਆਂਢੀ ਮੁਲਕਾਂ ਨਾਲ ਵੀ ਤੇ ਬਾਕੀ ਵਿਦੇਸ਼ਾਂ ਨਾਲ ਵੀ, ਪੱਛਮ ਨਾਲ ਵੀ, ਜਿਹਨੂੰ ਇਹ ਕਹਿੰਦੇ ਪੱਛਮ ਨਾਲ ਤਾਂ ਸਾਡੀ ਬੜੀ ਸਾਂਝ ਹੈ, ਟਰੰਪ ਨਾਲ ਤਾਂ ਮੋਦੀ ਸਾਹਿਬ ਦੀ ਖਾਸ ਹੈ ਉੱਥੇ ਵੀ। ਸੋ ਇਸ ਕਰਕੇ ਮੈਂ ਇਹ ਗੱਲਾਂ 'ਚ ਜਾਣ ਕੇ ਨਹੀਂ ਜਾਣਾ ਚਾਹੁੰਦਾ ਕਿ ਉਹਨਾਂ ਨੇ ਦੇਸ਼ ਦੇ ਅਰਥਚਾਰੇ ਨੂੰ, ਡਾਕਟਰ ਮਨਮੋਹਨ ਸਿੰਘ ਨੇ ਜੋ ਸੰਦਰਭ ਸੀ ਉਸ ਵਕਤ ਦਾ, ਦੇਖੋ ਉਹਨਾਂ ਤੇ 100 ਆਲੋਚਨਾ ਹੋ ਸਕਦੀ ਹੈ, ਜਿਹੜੀ ਆਲੋਚਨਾ ਇਹ ਨਹੀਂ ਕਰਨਗੇ, ਜੇ ਆਲੋਚਨਾ ਕਰਨੀ ਵੀ ਹੋਵੇ ਤਾਂ ਸਾਰਥਕ ਆਲੋਚਨਾ ਕਰਨੀ ਹੁੰਦੀ ਹੈ। ਉਹ ਆਲੋਚਨਾ ਇਹ ਹੈ ਕਿ ਵਿੱਤ ਮੰਤਰੀ ਦੇ ਤੌਰ ਤੇ ਜਦ ਨਰਸਿਮਹਾ ਰਾਓ ਦੀ ਸਰਕਾਰ ਸੀ, ਇਹ ਵਿੱਤ ਮੰਤਰੀ ਸੀਗੇ, ਇਹਨਾਂ ਨੇ ਜਿਹੜਾ ਗੈਟ ਸਮਝੌਤਾ ਸੀ ਉਹ ਤੇ ਦਸਤਖਤ ਕਰਨ ਦੀ ਗੱਲ ਕਰੀ। ਇਹੀ ਉਹਦੇ ਕਰਨਧਾਰ ਸੀਗੇ ਦਸਤਖਤ ਕਰਨ ਦੇ ਮੁੱਖ ਤੌਰ ਤੇ। ਹਾਲਾਂਕਿ ਸਿਆਸੀ ਨਰਸਿਮਹਾ ਰਾਓ ਖੁਦ ਵੀ ਤਿਆਰ ਸੀਗੇ, ਅਸੀਂ ਆਪ ਉਸ ਵਕਤ ਉਹ ਰਿਪੋਰਟ ਵੰਡੀ ਐਮਪੀਆਂ ਨੂੰ, ਪਰ ਕਿਸੇ ਐਮਪੀ ਨੇ ਕੋਈ ਉੱਤਾ ਨਹੀਂ ਚੱਕਿਆ। ਇਹ ਤੋਂ ਇਹ ਪਤਾ ਲੱਗਦਾ ਵੀ ਉਹ ਇਕੱਲਾ ਨਰਸਿਮਹਾ ਰਾਓ ਦਾ, ਨਰਸਿਮਹਾ ਰਾਓ ਜੀ ਦੀ ਸਰਕਾਰ ਤਾਂ ਅਲਪਮਤ ਦੇ ਵਿੱਚ ਸੀ, ਬੀਜੇਪੀ ਦੇ ਵੀ ਉਹਦੇ ਚ ਮੈਂਬਰ ਸੀਗੇ, ਕਿਸੇ ਨੇ ਉੱਥੇ ਗੱਲ ਇਸ ਤਰ੍ਹਾਂ ਉਸ ਤਰੀਕੇ ਨਾਲ ਨਹੀਂ ਚੁੱਕੀ ਜਿਸ ਤਰੀਕੇ ਨਾਲ ਚੁੱਕੀ ਜਾਣੀ ਚਾਹੀਦੀ ਸੀ। ਹੁਣ ਤਾਂ ਇਹਨਾਂ ਦਾ ਇੱਕ ਬੰਦਾ ਰੌਲਾ ਪਾ ਦਿੰਦਾ ਉੱਥੇ ਵੀ ਐਂ ਕਰਾਂਗੇ ਜੀ, ਉਹ ਹੋ ਜੂ, ਫਲਾਣਾ ਹੋ ਜੂ। ਸੋ ਮਨਮੋਹਨ ਸਿੰਘ ਨੇ ਦੇਸ਼ ਨੂੰ ਇੱਕ ਸੰਕਟ ਚੋਂ ਕੱਢਿਆ, ਭਾਵੇਂ ਕਿ ਉਹ ਸੰਕਟ ਦੇ ਵਿੱਚੋਂ ਕੱਢਣ ਵਾਸਤੇ ਉਹਨਾਂ ਨੇ ਤੌਰ ਤਰੀਕਾ ਨਵਾਂ ਨਹੀਂ ਵਰਤਿਆ। ਉਹ ਸੰਕਟ ਦੇ ਵਿੱਚ ਜਿਹੜੇ ਜਿਹੜੇ ਉਸ ਸ਼ਤਾਬਦੀ ਦੇ ਵਿੱਚ ਜਿਹੜੇ ਜਿਹੜੇ ਕੋਈ ਉਹਨਾਂ ਨੂੰ ਮਗੋਰੇ ਲੱਭੇ ਜਾਂ ਜਿਹੜਾ ਕੋਈ ਰਸਤਾ ਲੱਭਿਆ, ਉਹਦੇ ਵਿੱਚੋਂ ਬੜੀ ਸਿਆਣਪ ਨਾਲ ਅੱਗੇ ਨਿਕਲ ਕੇ ਗਏ, ਜਿਹਦੇ ਕਰਕੇ ਦੇਸ਼ ਦਾ ਜਿਹੜਾ ਅਰਥਚਾਰਾ ਹੈ ਉਸ ਤਰੀਕੇ ਨਾਲ ਥੱਲੇ ਨਹੀਂ ਗਿਆ। ਦੂਜੀ ਗੱਲ ਕੀ ਕਰੀ ਉਹਨਾਂ ਨੇ? ਉਹਨਾਂ ਨੇ ਇਸ ਗੱਲ ਦੇ ਬਾਵਜੂਦ ਕਿ ਉਹ WTO ਦੇ ਨਾਲ ਜਿਹੜਾ ਗੈਟ ਸਮਝੌਤਾ ਹੋਇਆ, ਗੈਟ ਸਮਝੌਤੇ ਦੇ ਉਹ ਆਪ ਵੀ ਬਹੁਤ ਵੱਡੇ ਸਮਰਥਕ ਸੀਗੇ, ਸੁਧਾਰਾਂ ਦੇ ਬਹੁਤ ਵੱਡੇ ਸਮਰਥਕ ਸੀਗੇ। 2003 ਦੇ ਵਿੱਚ ਜਦ ਈਵਨ ਇਹ ਬਿਜਲੀ ਦਾ ਉਹ ਆਇਆ, ਹਾਲਾਂਕਿ ਉਦੋਂ ਸਰਕਾਰ ਤਾਂ ਵਾਜਪਾਈ ਸਾਹਿਬ ਦੀ ਸੀ, ਪਰ ਉਹ ਇਸ ਗੱਲ ਦੇ ਸਾਰਿਆਂ ਦੇ ਸਮਰਥਕ ਸੀਗੇ। ਇਹਦੇ ਬਾਵਜੂਦ ਜਦ ਲੇਮੈਨ ਬ੍ਰਦਰ ਵਾਲਾ ਕਹਾਣੀ ਹੋਈ, ਲੇਮੈਨ ਭਰਾਵਾਂ ਵਾਲੀ, ਜਦ ਡੁੱਬ ਗਿਆ ਅਮਰੀਕਾ ਦਾ ਅਰਥਚਾਰਾ, ਸਾਡਾ ਅਰਥਚਾਰਾ ਨਹੀਂ ਉਦੋਂ ਡੁੱਬਿਆ।
ਹਾਂ, 2007-8।
ਉਦੋਂ ਨਾ ਡੁੱਬਣ ਦਾ ਵੱਡਾ ਕਾਰਨ ਇਹੀ ਸੀ ਕਿ ਸਰਦਾਰ ਮਨਮੋਹਨ ਸਿੰਘ ਨੇ ਸਾਡੇ ਅਰਥਚਾਰੇ ਨੂੰ ਸਿੱਧੇ ਰੂਪ ਦੇ ਵਿੱਚ ਸੰਸਾਰ ਬੈਂਕ ਨਾਲ ਜਾਂ ਸੰਸਾਰ ਦੇ ਅਰਥਚਾਰੇ ਨਾਲ ਸਿੱਧੇ ਰੂਪ 'ਚ ਨਹੀਂ ਜੁੜਨ ਦਿੱਤਾ, ਕਿਉਂਕਿ ਉਹ ਵੱਡੇ ਅਰਥ ਸ਼ਾਸਤਰੀ ਸੀਗੇ। ਉਹਨਾਂ ਨੂੰ ਪਤਾ ਸੀ ਵੀ ਸੰਸਾਰ ਦੇ ਨਾਲ ਅਸੀਂ ਮੰਡੀ ਨਾਲ ਤਾਂ ਜੁੜ ਸਕਦੇ ਹਾਂ, ਅਸੀਂ ਵਪਾਰ 'ਚ ਜੁੜ ਸਕਦੇ ਹਾਂ, ਪਰ ਅਸੀਂ ਜੇ ਸਾਡੇ ਆਪਦੀ ਮੁਦਰਾ ਨੂੰ ਉਹਦੇ ਨਾਲ ਉਸ ਤਰੀਕੇ ਨਾਲ ਜੋੜਤਾ ਤੇ ਫਿਰ ਜਿੰਨੇ ਉਹ ਗਏ ਉਹਦੇ ਨਾਲ ਦੀ ਨਾਲ ਹੀ ਜਹਾਂ ਤੁਮ ਲਟਕੇ ਵਹਾਂ ਹਮ ਲਟਕੇ ਵਾਲੀ ਗੱਲ ਹੋ ਜਾਏਗੀ। ਤੇ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਜੋ ਸਰਦਾਰ ਮਨਮੋਹਨ ਸਿੰਘ ਨੇ ਆਪਦੇ ਕਾਰਜਕਾਲ ਦੇ ਵਿੱਚ ਜਿਹੜੀ ਸਿੰਪਲੀਸਿਟੀ ਸੀ, ਜਿਹੜੀ ਇਮਾਨਦਾਰੀ ਸੀ, ਇਹ ਇਮਾਨਦਾਰੀ ਦੀ ਗੱਲ ਕਰਦੇ ਨੇ, ਅੱਜ ਦੇ ਸਾਡੇ ਪ੍ਰਧਾਨ ਮੰਤਰੀ 10 ਲੱਖ ਰੁਪਏ ਦਾ ਕੋਟ ਪਾਉਂਦੇ ਨੇ। ਉਸ ਵਕਤ ਦੇ ਉਹ ਪ੍ਰਧਾਨ ਮੰਤਰੀ ਜਿਹੜੇ ਸੀਗੇ, ਉਹਨਾਂ ਨੇ ਇੱਕ, ਜੇ ਅਸੀਂ ਕਹੀਏ ਵੀ ਆਪਣਾ ਹੈਗਾ ਸੀ ਇਹ ਕਾਰ, ਪੁਰਾਣੀ ਕਾਰ ਮਰੂਤੀ, ਉਹ ਹਾਂ, ਉਸ ਦੇ ਵਿੱਚ ਜਿਹੜਾ ਕਿ ਆਮ ਉਸ ਵਕਤ ਜੇ ਮੈਂ ਕਹਾਂ ਵੀ ਆ ਸਾਡੇ ਡਾਕਟਰ ਹੋਰ ਕੋਈ ਵੀ ਆਮ ਬੰਦਾ ਲਈ ਫਿਰਦਾ ਸੀ, ਉਹਨਾਂ ਕੋਲ ਉਹੀ ਕਾਰ ਸੀ।
ਮਰੂਤੀ 800 ਮਰੂਤੀ ਕਾਰ।
ਉਹ BMW ਦੇ ਵਿੱਚ ਜਾਣਾ ਪਸੰਦ ਨਹੀਂ ਕਰਦੇ ਸੀ। ਸੋ ਇੰਨੀ ਸਾਦਗੀ ਮੈਂ ਕਦੇ ਨਹੀਂ ਸੁਣਿਆ ਵੀ ਉਹਨਾਂ ਨੇ ਐ ਨਾਮ ਅਕਸ਼ਰ ਦੇ ਨਾਲ ਤੇ ਐਡਾ ਵੱਡਾ 8000 ਕਰੋੜ ਦਾ ਹਵਾਈ ਜਹਾਜ਼, ਮੈਂ ਤਾਂ ਸੁਣਿਆ ਨਹੀਂ। ਉਹ ਵੀ ਪ੍ਰਾਈਮ ਮਿਨਿਸਟਰ ਸੀਗੇ ਔਰ ਦੁਨੀਆ 'ਚ ਉਹਨਾਂ ਦੀ ਇੱਜ਼ਤ ਸੀ। ਇਹ ਨਹੀਂ ਹੈ ਕਿ ਉਹਨਾਂ ਨੂੰ ਕੋਈ ਇਸ ਤਰ੍ਹਾਂ ਸੀ ਵੀ ਉੱਥੇ ਜਾ ਕੇ ਉਹ ਆਪਦਾ ਸਿੱਕਾ ਨਹੀਂ ਜਮਾਉਂਦੇ ਸੀ। ਉਹਨਾਂ ਨੇ ਭਾਰਤ ਦੀ ਇੱਜ਼ਤ ਵੀ ਬਣਾਈ, ਉਹਨਾਂ ਨੇ ਭਾਰਤ ਦੀ ਸਾਦਗੀ ਨੂੰ ਵੀ ਕਾਇਮ ਰੱਖਿਆ, ਉਹਨਾਂ ਨੇ ਭਾਰਤ ਦੀ ਸੁੱਚਤਾ ਨੂੰ ਵੀ ਕਾਇਮ ਰੱਖਿਆ, ਇਮਾਨਦਾਰੀ ਨੂੰ, ਜਿਹਨੂੰ ਮੈਂ ਕਹਾਂਗਾ ਇਮਾਨਦਾਰੀ ਨੂੰ ਵੀ ਕਾਇਮ ਰੱਖਿਆ। ਉਹਨਾਂ ਨੇ ਆਪਣੇ ਜਿਹੜੇ ਕਹਿ ਲਓ ਪਰਿਵਾਰ, ਉਹਨੂੰ ਆਪਦੇ ਅਹੁਦੇ ਤੋਂ ਵੱਖਰਾ ਕਰਕੇ ਰੱਖਿਆ। ਜਿਹੜਾ ਬੰਦਾ ਆਪਦੇ ਅਹੁਦੇ ਨੂੰ ਆਪਦੇ ਪਰਿਵਾਰ ਨਾਲੋਂ ਤੋੜ ਕੇ ਰੱਖਣਾ ਸਿੱਖ ਜੇ, ਉਹ ਜੇ ਗਲਤੀਆਂ ਕਰੂ ਵੀ ਤਾਂ ਬਹੁਤ ਘੱਟ ਕਰਦਾ ਹੈ, ਕਿਉਂਕਿ ਬਹੁਤੇ ਵਾਰੀ ਪਰਿਵਾਰ, ਰਿਸ਼ਤੇਦਾਰ, ਦੋਸਤ, ਮਿੱਤਰ ਇਹੋ ਜਿਹੀਆਂ ਗਲਤੀਆਂ ਕਰਾ ਜਾਂਦੇ ਨੇ ਜਿਨ੍ਹਾਂ ਦਾ ਫਿਰ ਇਸ ਤੋਂ ਅੱਗੇ ਕੀ ਹੈ। ਪੰਜਾਬ ਸਰਕਾਰ ਉਹਨਾਂ ਦੇ ਵਿਰੋਧ 'ਚ ਖੜੀ ਰਹੀ, ਇਹਦੇ ਬਾਵਜੂਦ ਉਹਨਾਂ ਨੇ ਪੰਜਾਬ ਦਾ ਪੂਰੇ ਦਾ ਪੂਰਾ ਜਿਹੜਾ ਸੀ ਇਹਨਾਂ ਨੇ ਜਿਹੋ ਜਿਹਾ ਕਹਿ ਕਹਿ ਕੇ ਮਸੌਦਾ ਬਣਵਾਇਆ ਤੇ ਉਹ ਮਸੌਦਾ ਪਾਸ ਕਰਿਆ। ਤੇ ਜਦ ਕਿ ਪੰਜਾਬ ਸਰਕਾਰ ਤਾਂ ਬੀਜੇਪੀ ਨਾਲ ਰਲੇ ਹੋਏ ਸੀ, ਅਕਾਲੀ ਤਾਂ ਅਕਾਲੀ ਉਹਨਾਂ ਦਾ ਵਿਰੋਧ ਕਰਦੇ ਰਹੇ, ਕਹਿਣ ਅੱਜ ਜੋ ਮਰਜ਼ੀ, ਉਹ ਗੱਲ ਵੱਖਰੀ ਹੈ ਵੀ ਬੀਜੇਪੀ ਨੇ ਉਹਨਾਂ ਨੂੰ ਵੀ ਠੱਬੀ ਲਾਤੀ ਹੁਣ, ਤੇ ਅਕਾਲੀ ਵਿਰੋਧ ਕਰਦੇ ਰਹੇ। ਇਸ ਦੇ ਬਾਵਜੂਦ ਉਹ ਪੰਜਾਬ ਦਾ ਵੀ ਸਭ ਕੁਝ ਕਰਨ ਨੂੰ ਤਿਆਰ ਸੀ, ਪਰ ਉਹ ਇਸ ਗੱਲ ਦੇ ਉੱਤੇ ਨਹੀਂ ਤਿਆਰ ਸੀ ਕਿ ਬਾਕੀ ਦੇਸ਼ ਦੀ ਕੀਮਤ ਦੇ ਉੱਤੇ ਇਕੱਲੇ ਪੰਜਾਬ ਦਾ ਕਰ ਦਿੱਤਾ ਜਾਵੇ, ਜਿਹੜਾ ਕਿ ਅੱਜ ਦੇ ਹੁਕਮਰਾਨ ਬਹੁਤ ਕੁਝ ਕਰ ਰਹੇ ਨੇ। ਸ਼ਰੇਆਮ ਹੀ ਜੇ ਆਂਧਰਾ ਤੇ ਬਿਹਾਰ ਵਾਸਤੇ ਇੱਕ ਪੈਕੇਜ ਦੀ ਗੱਲ ਕਰੀ ਜਾ ਰਹੀ ਹੈ ਤੇ ਬਾਕੀ ਸਟੇਟਾਂ ਦੀ ਨਹੀਂ ਕਰੀ ਜਾ ਰਹੀ, ਜਾਂ ਉਹਨਾਂ ਨੂੰ ਥੋੜਾ ਬਹੁਤਾ ਦਿੱਤਾ ਵੀ ਜਾ ਰਿਹਾ ਹੈ, ਉਹ ਇਸੇ ਕਰਕੇ ਦਿੱਤਾ ਜਾ ਰਿਹਾ ਵੀ ਉਹਦੀਆਂ ਵਿਸਾਖੀਆਂ ਨੇ। ਪਰ ਸਰਦਾਰ ਮਨਮੋਹਨ ਸਿੰਘ ਨੇ, ਸਰਕਾਰ ਤਾਂ ਯੂਪੀਏ ਦੀ ਸੀ ਨਾ, ਇਕੱਲੀ ਕਾਂਗਰਸ ਤਾਂ ਬਹੁਮਤ 'ਚ ਨਹੀਂ ਸੀ, ਤੇ ਉਹਨਾਂ ਨੇ ਇਸ ਤਰ੍ਹਾਂ ਦਾ ਨਹੀਂ ਕਰਿਆ। ਔਰ ਉਹਨਾਂ ਨੇ ਇੰਨੇ ਸ਼ਾਂਤ ਰਹਿੰਦੇ ਸੀ ਵੀ ਜੇ ਉਹਨਾਂ ਨੂੰ ਕੋਈ ਖੁੰਦਕ ਵੀ ਦਿਵਾਉਣ ਦੀ ਕੋਸ਼ਿਸ਼ ਕਰਦਾ, ਇੱਕ ਸਿਆਣੇ ਮੈਂ ਕਹਾਂਗਾ ਸਟੇਟਸਮੈਨ ਦਾ ਇਹ ਤਰੀਕਾ ਹੁੰਦਾ ਕਿ ਉਹ ਆਪਣੀ ਗੱਲ ਕਹਿੰਦਾ ਵੀ ਹੈ, ਵੱਡੇ ਵੱਡੇ ਮੰਚਾਂ 'ਤੇ ਮਨਵਾਉਂਦਾ ਵੀ ਹੈ, ਪਰ ਉਹ ਆਪਣਾ ਤਹੱਮਲ ਨਹੀਂ ਛੱਡਦਾ, ਉਹ ਗੁੱਸੇ 'ਚ ਨਹੀਂ ਆਉਂਦਾ, ਉਹ ਗਿਣਤੀ ਮਿੰਤੀ ਨਾਲ ਆਪਣੇ ਸ਼ਬਦ ਬੋਲਦਾ ਹੈ ਤੇ ਸ਼ਬਦਾਂ ਦੇ ਵਿੱਚ ਸਾਰਥਕਤਾ ਵੀ ਹੁੰਦੀ ਹੈ ਤੇ ਉਹਦੇ ਵਿੱਚ ਉਹਨਾਂ ਦੀ ਯਕਜਹਿਤੀ ਵੀ ਹੁੰਦੀ ਹੈ, ਯਾਨੀ ਕਿ ਪਕਿਆਈ ਕਿ ਹਾਂ ਨਹੀਂ ਇਰਾਦਾ।
ਸੁਹਿਰਦਤਾ ਕਿ ਮੈਂ ਇਹੀ ਕਹਿਣਾ, ਇਹੀ ਕਹਾਂਗਾ, ਇਹੀ ਹੋਣਾ ਚਾਹੀਦਾ, ਇਹੀ ਠੀਕ ਹੈ। ਉਹ ਗੱਲ ਵੱਖਰੀ ਹੈ ਵੀ ਉਹ ਕਿੰਨਾ ਕਰੀ ਹੁੰਦਾ, ਪਰ ਇਹੋ ਜਿਹੇ ਜਿਹੜੇ ਸਟੇਟਸਮੈਨ ਹੁੰਦੇ ਨੇ ਉਹ ਬੜੇ, ਮੈਂ ਕਹਾਂਗਾ, ਕਦੇ ਕਦੇ ਮਿਲਦੇ ਨੇ। ਕੋਟ ਮਦੇ ਕੋ ਵਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਸੋ ਬਾਕੀ ਵਿਵਹਾਰ ਬਿਹਾਰੀ ਵਪਾਰੀ ਤਾਂ ਬਥੇਰੇ ਮਿਲਦੇ ਨੇ, ਪਰ ਸੇਵਕ ਜਿਹੜਾ ਹੁੰਦਾ ਹੈ ਉਹ ਕੋਈ ਕੋਈ ਹੈਨ ਵਿਰਲੇ ਨਹੀਂ ਕਰਨੇ। ਤੋ ਇਹ ਵਿਰਲੇ ਹੁੰਦੇ ਨੇ ਤੇ ਮਨਮੋਹਨ ਸਿੰਘ ਜੀ ਉਹਨਾਂ ਵਿਰਲਿਆਂ ਦੇ ਵਿੱਚੋਂ ਇੱਕ ਸੀਗੇ ਜਿਨ੍ਹਾਂ ਨੇ ਸਾਡੇ ਦੇਸ਼ ਦੀ ਇੱਜ਼ਤ ਨੂੰ ਵੀ ਉੱਚਾ ਕਰਿਆ, ਸਾਡੇ ਦੇਸ਼ ਦੇ ਅਰਥਚਾਰੇ ਡੁੱਬਦੇ ਨੂੰ ਵੀ ਬਚਾਇਆ, ਸਾਡੇ ਜਿਹੜੀ ਆਪੋਜੀਸ਼ਨ ਸੀ, ਜਿਹੜੀ ਵਿਰੋਧੀ ਪਾਰਟੀਆਂ ਸੀ, ਉਹਨੂੰ ਵੀ ਪੂਰੀ ਮਾਨਤਾ ਦਿੱਤੀ ਤੇ ਉਹਨਾਂ ਨੇ ਕੋਈ ਸਰਕਾਰ ਐਮਐਲਏ ਮੁੱਲ ਲੈ ਕੇ ਜਾਂ ਦਬਕੇ ਮਾਰ ਕੇ ਜਾਂ ਈਡੀ ਦੀ ਵਰਤੋਂ ਕਰਕੇ ਉਹ ਨਹੀਂ ਤੋੜੀ। ਦੂਜੀ ਗੱਲ, ਉਹਨਾਂ ਨੇ ਵਿਰੋਧੀ ਸਰਕਾਰਾਂ ਨਾਲ ਕੋਈ ਵਿਤਕਰਾ ਨਹੀਂ ਕਰਿਆ। ਤੀਜੀ ਗੱਲ ਜੇ ਮੈਂ ਕਹਾਂ, ਅੱਜ ਹੀ ਮੈਂ ਇੱਕ ਖਬਰ ਪੜ੍ਹ ਰਿਹਾ ਸੀ, ਸ਼ਾਇਦ ਹਿਮਾਚਲ 'ਚ ਹੋਈ ਹੈ, ਵੀ ਈਡੀ ਦੇ ਦਫ਼ਤਰ ਦੇ ਉੱਤੇ ਸੀਬੀਆਈ ਨੇ ਛਾਪਾ ਮਾਰਿਆ। ਜਿਹੜਾ ਇਸ ਵਕਤ ਲੋਕਾਂ 'ਚ ਪਾਟੋਧਾਰ ਪੈਦਾ ਕਰੀ ਪਈ ਹੈ, ਦੇਸ਼ ਦੇ ਵੱਖ-ਵੱਖ ਅਦਾਰਿਆਂ 'ਚ ਇੱਕ ਦੂਜੇ ਨਾਲ ਖਿੱਚੋਤਾਣ ਪੈਦਾ ਕਰੀ ਹੋਈ ਹੈ, ਇੱਕ ਦੂਜੇ ਦੇ ਉੱਤੇ ਵਿਸ਼ਵਾਸ ਨਹੀਂ ਦੇਸ਼ ਦੇ ਅਦਾਰਿਆਂ ਨੂੰ, ਦੇਸ਼ ਦੇ ਅਦਾਰੇ ਤੋੜਤੇ ਨੇ, ਚੋਣ ਕਮਿਸ਼ਨ ਤੇ ਵੱਡੇ ਦੋਸ਼ ਲੱਗ ਰਹੇ ਨੇ। ਸਰਦਾਰ ਮਨਮੋਹਨ ਸਿੰਘ ਨੇ ਇਹੋ ਜਿਹਾ ਕੋਈ ਕੰਮ ਨਹੀਂ ਕਰਿਆ ਸੀ ਜਿਹਦੇ ਰਾਹੀਂ ਸਾਨੂੰ ਇਹ ਲੱਗੇ, ਸਾਨੂੰ ਸਿਰ ਨੀਵਾਂ ਕਰਨਾ ਪਵੇ ਕਿ ਚੋਣ ਦੀ 2014 ਦੀ ਲੋਕ ਉਦਾਹਰਨ ਦਿੰਦੇ ਨੇ ਵੀ 2014 ਦੇ ਵਿੱਚ ਚੋਣ ਕਮਿਸ਼ਨ ਨੇ ਨਿਰਪੱਖ ਕੰਮ ਕਰਿਆ, ਨਹੀਂ ਬੀਜੇਪੀ ਨਹੀਂ ਆ ਸਕਦੀ ਜੇ ਅੱਜ ਵਾਲੀ ਹਾਲਤ ਹੁੰਦੀ। ਸੋ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਨ੍ਹਾਂ ਨੂੰ ਜੇ ਅਸੀਂ ਅੱਜ ਉਹਨਾਂ ਦੀ ਯਾਦ ਚ ਕਰੀਏ, ਇਹਨਾਂ ਨੇ ਕੀ ਕਰਿਆ ਤੁਸੀਂ ਦੱਸਿਆ ਹੀ ਹੈ। ਮਤਲਬ ਇਹ ਤੁਹਾਨੂੰ ਜ਼ੋਰ ਪਾਉਣਾ ਪਊਗਾ ਆਪਦੀ ਤਾਕਤ ਦਾ ਕਿ ਸਾਡੇ ਜਿਹੜੇ ਪ੍ਰਧਾਨ ਮੰਤਰੀ 10 ਸਾਲ ਰਹੇ ਹੋਣ, ਜਿਨ੍ਹਾਂ ਨੇ ਦੇਸ਼ ਨੂੰ ਡੁੱਬਦੀ ਬੇੜੀ ਨੂੰ ਹਲੂਣਾ ਦੇ ਕੇ ਕਿਨਾਰੇ ਲਗਾਉਣ ਦੀ ਕੋਸ਼ਿਸ਼ ਕਰੀ ਹੋਈ ਹੋਵੇ ਤੇ ਤੂਫਾਨਾਂ ਚੋਂ ਕੱਢ ਕੇ ਲੈ ਕੇ ਗਏ ਹੋਣ, ਤੇ ਉਸ ਮਲਾਹ ਨੂੰ ਤੁਸੀਂ ਕਹੋ ਵੀ ਅਸੀਂ ਉਹਦੇ ਸੰਸਕਾਰ ਵਾਸਤੇ ਜਗ੍ਹਾ ਨਹੀਂ ਦੇਣੀ, ਉਹ ਮਾਨਤਾ ਨਾਲ ਹੀ ਜਗ੍ਹਾ ਨਹੀਂ ਦੇਣੀ। ਫਿਰ ਮੈਂ ਕਹਾਂਗਾ ਆਪਾਂ ਆਹ ਪੋਹ ਦਾ ਮਹੀਨਾ ਮਨਾ ਰਹੇ ਹਾਂਗੇ ਵੀ ਮੈਨੂੰ ਲੱਗਦਾ ਨਹੀਂ ਸੂਬੇ ਸਰਹੰਦ ਨਾਲ ਫਰਕ ਕੀ ਹੈ। ਉੱਥੇ ਕਿਸੇ ਟੋਡਰਮਲ ਨੂੰ ਆਉਣਾ ਪਿਆ ਸੀ, ਮੋਹਰਾਂ ਚਿਣ ਕੇ ਜਗ੍ਹਾ ਲੈਣੀ ਪਈ ਸੀ, ਇੱਥੇ ਕਿਸੇ ਖੜਗੇ ਸਾਹਿਬ ਨੂੰ ਚਿੱਠੀ ਲਿਖਣੀ ਪਈ ਹੈ, ਕਿਉਂਕਿ ਉਦੋਂ ਟੋਡਰਮਲ ਨੂੰ ਤਾਂ ਲੈਣੀ ਪਈ, ਰਾਜਾਸ਼ਾਹੀ ਸੀ। ਹੁਣ ਚਾਹੇ ਜਿੰਨੀ ਮਰਜ਼ੀ ਟੁੱਟੀ ਹੋਵੇ, ਹੁਣ ਲੋਕਾਸ਼ਾਹੀ ਹੈ। ਤੇ ਦੂਜੀ ਗੱਲ, ਵਿਰੋਧੀਆਂ ਦੀ ਤਾਕਤ ਹੈਗੀ ਹੈ ਸਾਡੇ ਸਦਨ ਦੇ ਵਿੱਚ, ਇਸ ਕਰਕੇ ਸ਼ਾਇਦ ਇਹ ਜਗ੍ਹਾ ਦੇਣੀ ਪਈ, ਨਹੀਂ ਤਾਂ ਇਹਨਾਂ ਨੇ ਇਹ ਵੀ ਨਹੀਂ ਦੇਣੀ ਸੀ। ਮੈਂ ਕਹਿ ਸਕਦਾ ਕਿ ਮੈਨੂੰ ਇਹਨਾਂ ਤੇ, ਕਿਉਂਕਿ ਇਹ ਗੱਲ ਦਾ ਤਾਂ ਸਵਾਲ ਹੀ ਨਹੀਂ ਆਉਣਾ ਚਾਹੀਦਾ ਸੀ ਕਿ ਇਹ ਕਹਿਣ ਕਿ ਅਸੀਂ ਜਗ੍ਹਾ ਨਹੀਂ ਦੇਣੀ।
ਇਹ ਸਵਾਲ ਆਉਣਾ ਆਪਣੇ ਆਪ 'ਚ ਹੀ। ਬਾਅਦ ਚ ਇੱਕ ਪੰਜਾਬੀ ਚ ਅਖਾਣ ਹੈ ਜੰਮੂ ਸਾਹਿਬ, ਕਹਿੰਦੇ ਬੱਕਰੀ ਨੇ ਦੁੱਧ ਦਿੱਤਾ ਮੀਂਗਣਾ ਘੋਲ ਕੇ। ਇਹ ਜਿਹੜਾ ਕੁਛ ਇਹਨਾਂ ਨੇ ਕਰਿਆ, ਜੋ ਕੁਛ ਇਹਨਾਂ ਨੇ ਆਪਣਾ ਦਿਖਾਤਾ ਚਿਹਰਾ ਮੋਹਰਾ ਵੀ ਅਸੀਂ ਇਹੋ ਜਿਹੇ ਕਰੂਰ ਹੋ ਸਕਦੇ ਹਾਂ, ਉਹ ਸਾਡੇ ਸਾਹਮਣੇ ਆ ਗਿਆ। ਨਹੀਂ ਤਾਂ ਸਾਨੂੰ ਬਚਪਨ ਤੋਂ ਹੀ ਸਿਖਾਇਆ ਗਿਆ ਭਾਈ ਇੱਕ ਤਾਂ ਧੀ ਭੈਣ ਸਭ ਦੀ ਸਾਂਝੀ ਹੁੰਦੀ ਹੈ, ਇਹਨਾਂ ਨੇ ਉਹ ਤੋੜਤਾ ਸਾਰਾ। ਆਪਾਂ ਦੇਖਦੇ ਹਾਂ ਮਣੀਪੁਰ 'ਚ ਜੋ ਹੋਇਆ, ਆਪਾਂ ਦੇਖਦੇ ਹਾਂ। ਦੂਜਾ ਇਹ ਵੀ ਜਦ ਕਿਸੇ ਕੋਈ ਫੌਤ ਹੋ ਜੇ, ਇਸ ਦੁਨੀਆ ਤੋਂ ਚਲਿਆ ਜਾਵੇ, ਉਦੋਂ ਉਹਦੇ ਨਾਲ ਕੋਈ ਵੈਰ ਵਿਰੋਧ ਨਹੀਂ ਰੱਖੀਦਾ ਹੁੰਦਾ, ਉਦੋਂ ਉਹਦੀ ਕੋਈ ਬਖਸ਼ੋਈ ਨਹੀਂ ਕਰੀਦੀ ਹੁੰਦੀ। ਤੇ ਇਹ ਤਾਂ ਉਸ ਤੋਂ ਮਤਲਬ ਕਿਤੇ ਅੱਗੇ ਲੰਘੇ ਹੋਏ ਨੇ। ਸੋ ਇਹਨਾਂ ਗੱਲਾਂ ਨੂੰ ਜਦ ਅਸੀਂ ਦੇਖਦੇ ਹਾਂ, ਪਰ ਮੈਂ ਫਿਰ ਵੀ ਇਹ ਕਹਾਂਗਾ ਕਿ ਦੇਸ਼ ਨੇ ਇੱਕ ਬਹੁਤ ਵੱਡਾ ਸਪੂਤ ਔਰ ਇੱਕ ਪੰਜਾਬੀ ਜਿਹੜੇ ਰੌਲਾ ਪਾਇਆ ਜਾਂਦਾ ਵੀ ਪੰਜਾਬੀ ਤਾਂ ਜੀ ਜਾਣਦੇ ਨਹੀਂ ਕੁਛ, ਲਿਖਣਾ ਨਹੀਂ ਜਾਣਦੇ, ਇਹਨਾਂ ਦਾ ਕੋਈ ਇਤਿਹਾਸ ਨਹੀਂ ਹੈ, ਇਹਨਾਂ ਦਾ ਫਲਾਣਾ ਨਹੀਂ ਹੈ, ਉਹਦਾ ਵੀ ਮਨਮੋਹਨ ਸਿੰਘ ਨੇ ਧੋਤਾ। ਹਾਲਾਂਕਿ ਜਦ ਮੈਂ ਪੰਜਾਬ ਦੇ ਫਲਸਫੇ ਦੇ ਇਤਿਹਾਸ ਨੂੰ ਪੜ੍ਹਦਾ ਤਾਂ ਮੈਨੂੰ ਲੱਗਦਾ ਵੀ ਜਿੰਨਾ ਫਲਸਫਾ ਪੰਜਾਬ 'ਚ ਰਚਿਆ ਗਿਆ, ਚਾਹੇ ਉਹ ਵੇਦ ਰਚੇ ਗਏ, ਚਾਹੇ ਉਹ ਪਾਣਿਨੀ ਦਾ ਫਲਸਫਾ ਸੀ, ਚਾਹੇ ਉਹ ਪਤੰਜਲੀ ਦਾ ਯੋਗਾ ਸੀ, ਚਾਹੇ ਉਹ ਗੁਰੂ ਨਾਨਕ ਦੇਵ ਜੀ ਦਾ, ਉਹ ਜਦ ਅਸੀਂ ਸਿੱਖ ਫਲਸਫਾ ਸਾਰਾ ਜਦ ਮੈਂ ਦੇਖਦਾ ਤਾਂ ਫਲਸਫੇ ਦਾ ਦਰਿਆ ਵੀ ਪੰਜਾਬ 'ਚ ਵਗਦਾ ਰਿਹਾ ਹੈ। ਦਸਤਾਵੇਜ਼ੀਕਰਨ ਵੀ ਬਹੁਤ ਹੋਇਆ। ਉਹ ਗੱਲ ਵੱਖਰੀ ਹੈ ਕਿ ਅਸੀਂ ਸਾਡਾ ਜਿਹੜਾ ਦਸਤਾਵੇਜ਼ੀਕਰਨ ਉਹਨੂੰ ਉਜਾਗਰ ਨਹੀਂ ਕਰਨ ਦੀ ਕੋਸ਼ਿਸ਼ ਕਰੀ ਜਾਂਦੀ, ਸਾਡੇ ਬੁੱਧੀਜੀਵੀ ਵੀ ਇਹੋ ਜਿਹੇ ਕੰਮ ਕਰਦੇ ਨੇ। ਸੋ ਇਸ ਵੇਲੇ ਉਹਨਾਂ ਦਾ ਤੁਰ ਜਾਣਾ, ਸਮੇਂ ਦੇ ਨਾਲ ਹਰੇਕ ਵਾਰੀ ਆਪੋ ਆਪਣੀ, ਕੋਈ ਨਾ ਬੰਦੇ ਧੀਰ, ਹਾਂਜੀ, ਤੇ ਮਲਕੁਲ ਮੌਤ ਜਾਂ ਆਪਸੀ ਸਭ ਦਰਵਾਜ਼ੇ ਭੰਨ, ਉਹਨਾਂ ਪਿਆਰਿਆਂ ਪਾਈਆਂ। ਤੇ ਇਹ ਜਿਹੜਾ ਹੈਗਾ ਮਲਕੁਲ ਮੌਤ ਸਭ ਨੂੰ ਆਉਣੀ ਹੈ। ਤੇ ਰਾਜਾ ਪਰਜਾ ਸਮ ਕਰ ਮਾਰੇ, ਰਾਜਾ ਪਰਜਾ ਸਮ ਕਰ ਮਾਰੇ, ਐਸੋ ਕਾਲ ਬਿਡਾਨੀ ਰੇ। ਸਭ ਨੂੰ ਬਰਾਬਰ ਕਰ ਦਿੰਦੇ ਨੇ। 3.5 ਹੱਥ ਕਰ ਧਰਤੀ ਤੇਰੀ, ਘਣੀ ਚ 3.75। ਇਹ ਐਵੇਂ ਨਹੀਂ ਕਿਹਾ ਗਿਆ, ਇਹ ਇਸ ਕਰਕੇ ਕਿਹਾ ਗਿਆ ਹੈ ਕਿ ਭਾਈ ਤੁਸੀਂ ਹੰਕਾਰ 'ਚ ਨਹੀਂ ਆਉਣਾ। ਪਰ ਸਾਡੇ ਹੁਕਮਰਾਨ ਤੇ ਸਰਦਾਰ ਮਨਮੋਹਨ ਸਿੰਘ ਦਾ ਮੈਂ ਇਹ ਮੁਕਾਬਲਾ ਤਾਂ ਕਰ ਰਿਹਾ, ਕਰਨਾ ਨਹੀਂ ਚਾਹੀਦਾ ਹੁੰਦਾ, ਪਰ ਕਿਉਂਕਿ ਇਹਨਾਂ ਨੇ ਇਹੀ ਜਿਹੀ ਭਾਜੀ ਪਾਤੀ, ਜਦੋਂ ਭਾਜੀ ਪਾਤੀ ਤੇ ਪੰਜਾਬੀਆਂ ਨੂੰ ਆਦਤ ਹੈ ਥੋੜੀ ਮੋਟੀ ਵਾਪਸ ਮੋੜਨ ਦੀ ਵੀ। ਵੈਸੇ ਤਾਂ ਅਸੀਂ 21 ਦੇ 31 ਪਾਉਣ ਜਾਣਦੇ ਹਾਂ, ਪਾ ਸਕਦੇ ਹਾਂ, ਅਸੀਂ ਇਸ ਵੇਲੇ ਨਹੀਂ ਪਾਵਾਂਗੇ, ਸੋਗ ਦੀ ਘੜੀ ਹੈ ਸਾਡੇ ਵਾਸਤੇ। ਸਾਡੇ ਇੱਕ ਪੰਜਾਬੀ ਐਡੇ ਵੱਡੇ ਸਪੂਤ ਉਹ ਇਸ ਦੁਨੀਆ ਤੋਂ ਗਏ ਨੇ ਤੇ ਅਸੀਂ ਉਸ ਦੇ ਅਫਸੋਸ 'ਚ ਵੀ ਹਾਂ। ਪਰ ਜੇ ਕੋਈ ਸਾਨੂੰ ਅਜੇ ਵੀ ਮਿਹਣਾ ਦੇਵੇਗਾ, ਅਸੀਂ ਅਫਸੋਸ 'ਚ ਵੀ ਮਿਹਣੇ ਦਾ ਜਵਾਬ ਤਾਂ ਜ਼ਰੂਰ ਦਿੰਦੇ ਹਾਂ। ਇਸ ਕਰਕੇ ਮੈਂ ਇਹ ਗੱਲਾਂ ਕਹੀਆਂ ਨੇ। ਮੈਂ ਆਪਣੇ ਵੱਲੋਂ, ਪੰਜਾਬੀਆਂ ਵੱਲੋਂ ਉਹਨਾਂ ਨੂੰ ਇਹ ਸ਼ਰਧਾਂਜਲੀ ਭੇਟ ਕਰਦਾ ਕਿ ਉਹਨਾਂ ਨੇ ਦੇਸ਼ ਦੇ ਵਿੱਚ ਜਿਹੜੀਆਂ ਜਿਹੜੀਆਂ ਪਿਰਤਾਂ ਪਾਈਆਂ, ਜਿੱਡੇ ਵੱਡੇ ਜਕੜ ਦੇ ਵਿੱਚ ਅਰਥਚਾਰਾ ਫਸ ਰਿਹਾ ਸੀ ਦੁਨੀਆ ਦਾ, ਉਸ ਅਰਥਚਾਰੇ ਦੇ ਵਿੱਚੋਂ ਬੇੜੀ ਨੂੰ ਤਰੀਕੇ ਨਾਲ ਠੇਲ੍ਹ ਕੇ ਰਸਤੇ ਲੱਭਦੇ ਲੱਭਦੇ ਗਏ ਨੇ ਤਾਂ ਕਿ ਸਾਡਾ ਅਰਥਚਾਰਾ ਉਹਦੇ ਨਾਲੋਂ ਇੱਕ ਨਿਵੇਕਲਾ ਵੀ ਰਹੇ ਤੇ ਉਹਦੇ ਨਾਲ ਜੁੜਿਆ ਵੀ ਰਹੇ। ਇਹ ਦੋ ਗੱਲਾਂ ਕਰਨੀਆਂ, ਇਹੋ ਜਿਹਾ ਸੰਤੁਲਨ ਕਾਇਮ ਕਰਨਾ ਬਹੁਤ ਔਖਾ ਹੁੰਦਾ ਹੈ। ਮੈਂ ਤਾਂ ਬਹੁਤ ਛੋਟੀ ਛੋਟੀਆਂ ਪੋਸਟਾਂ ਤੇ ਰਿਹਾ, ਮੈਂ ਦੇਖਿਆ ਵੀ ਸੰਤੁਲਨ ਉਹਨਾਂ ਛੋਟੀਆਂ ਜਮਾਂ ਹੀ ਕੀੜੀ ਜਿੰਨੀਆਂ ਪੋਸਟਾਂ ਦੇ ਉੱਤੇ ਕਰਨਾ ਵੀ ਕਿੰਨਾ ਔਖਾ ਹੁੰਦਾ ਹੈ ਜਦ ਤੁਸੀਂ ਉੱਥੇ, ਪਰ ਤੁਸੀਂ ਜੇ ਸਾਬਤ ਕਦਮੀ ਨਾਲ ਤੁਰਦੇ ਹੋ, ਜੇ ਤੁਸੀਂ ਇਮਾਨਦਾਰੀ ਨਾਲ ਤੁਰਦੇ ਹੋ, ਜੇ ਤੁਹਾਡੇ ਦੇ ਵਿੱਚ ਦੇਸ਼ ਸੇਵਾ ਦੀ ਭਾਵਨਾ ਹੈ, ਤੁਹਾਡੇ ਵਿੱਚ ਆਪਣਾ ਲਾਲਚ ਹੀ ਕੋਈ ਨਹੀਂ ਹੈ, ਤੇ ਤੁਸੀਂ ਆਪਦੇ ਆਪ ਨੂੰ ਜੋ ਮਰਜ਼ੀ ਕੋਈ ਕਹੇ ਉਹ ਸੁਣਨ ਨੂੰ ਵੀ ਤਿਆਰ ਹੋ, ਬੋਲੀਆਂ ਸੁਣਨ ਨੂੰ ਤਿਆਰ ਹੋ, ਤਾਂ ਮੇਰਾ ਖਿਆਲ ਹੈ ਬੰਦਾ ਇਹੋ ਜਿਹੀ ਘੁੰਮਣ ਘੇਰੀ ਚੋਂ ਬੇੜੀ ਨੂੰ ਕੱਢ ਕੇ ਲੈ ਜਾਂਦਾ ਹੈ। ਤੇ ਸਰਦਾਰ ਮਨਮੋਹਨ ਸਿੰਘ ਜੀ ਉਹ ਸ਼ਖਸ ਹੋਏ ਨੇ ਜਿਨ੍ਹਾਂ ਨੇ ਉਸ ਬੇੜੀ ਚੋਂ ਸਾਨੂੰ ਕੱਢਿਆ। ਸਾਨੂੰ ਮਾਣ ਹੈ, ਪੰਜਾਬ ਯੂਨੀਵਰਸਿਟੀ 'ਚ ਉਹ ਅਧਿਆਪਕ ਦਾ ਕੰਮ ਕਰਦੇ ਰਹੇ, ਇਹ ਵੀ ਸਾਨੂੰ ਮਾਣ ਹੈ। ਇੱਥੋਂ ਉੱਠ ਕੇ ਉਹ ਵਰਲਡ ਬੈਂਕ ਦੇ ਵਿੱਚ ਵੀ ਰਹੇ, ਉਹ ਵਿੱਤ ਮੰਤਰੀ ਵੀ ਰਹੇ ਦੇਸ਼ ਦੇ, ਉਹ ਪ੍ਰਧਾਨ ਮੰਤਰੀ ਵੀ ਰਹੇ। ਤੇ ਦੋਸ਼ ਲਾਉਣਾ ਕੋਈ ਔਖਾ ਕੰਮ ਨਹੀਂ, ਦੋਸ਼ ਤਾਂ ਲੋਕ ਚੰਨ ਦੇ ਉੱਤੇ ਵੀ ਥੁੱਕਣਾ ਸ਼ੁਰੂ ਕਰ ਦਿੰਦੇ ਨੇ। ਤੇ ਪਰ ਉਹਨਾਂ ਦੇ ਵਾਸਤੇ ਮੈਂ ਕਹਾਂਗਾ ਕਿ ਉਹਨਾਂ ਨੇ ਬਤੌਰ ਪ੍ਰਾਈਮ ਮਿਨਿਸਟਰ ਪਿਛਲੇ ਸਮੇਂ ਦੇ ਵਿੱਚ ਕਈ ਪ੍ਰਾਈਮ ਮਿਨਿਸਟਰ ਜਿਹੜੇ ਆਏ, ਮੁਕਾਬਲੇ ਕਰਨੇ ਬਹੁਤੀ ਉਹ ਨਹੀਂ ਹੁੰਦਾ, ਹਰ ਇੱਕ ਦੀਆਂ ਆਪਣੀਆਂ ਆਪਣੀਆਂ ਹਾਲਤਾਂ ਹੁੰਦੀਆਂ ਨੇ, ਪਰ ਜਿੰਨਾ ਘੁੰਮਣ ਘੇਰੀਆਂ 'ਚ ਦੇਸ਼ ਨੂੰ ਫਸਿਆ ਸੀ ਉਸ ਕੱਢਣ 'ਚ ਜਿੱਡਾ ਮਨਮੋਹਨ ਸਿੰਘ ਦਾ ਯੋਗਦਾਨ ਹੈ, ਇਹ ਦੇਸ਼ ਵਾਸੀਆਂ ਨੂੰ ਯਾਦ ਰੱਖਣਾ ਚਾਹੀਦਾ ਹੈ। ਕੋਈ ਹੁਕਮਰਾਨ ਯਾਦ ਰੱਖੇ ਜਾਂ ਨਾ ਰੱਖੇ, ਪਰ ਦੇਸ਼ ਵਾਸੀਆਂ ਨੂੰ ਇਹ ਨਹੀਂ ਭੁਲਾਉਣਾ ਚਾਹੀਦਾ।
ਸੋ ਡਾਕਟਰ ਸਾਹਿਬ, ਤੁਸੀਂ ਇਹ ਸ਼ੋਅ 'ਚ ਜੁੜੇ, ਡਾਕਟਰ ਮਨਮੋਹਨ ਸਿੰਘ ਬਾਰੇ ਆਪਣੀਆਂ ਯਾਦਾਂ ਜਿਹੜੀਆਂ ਸਾਂਝੀਆਂ ਕੀਤੀਆਂ, ਉਹਨਾਂ ਦੇ ਯੋਗਦਾਨ ਬਾਰੇ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।